ਇਹ ਬਾਈ ਫੋਰਨ ਤੋਂ ਆਏ ਹੋਏ ਨੇ?
ਹਾਂ।
ਹਾਂ ਬਾਈ। ਹੂੰ ਕਰੋ ਬਾਈ ਚੈੱਕ, ਬਾਈ ਫੋਰਨ ਤੋਂ ਆਏ ਹੋਏ ਨੇ ਤੇ ਸਟਾਰਟ ਕਰਨਗੇ ਹੁਣ। ਠੀਕ ਹੈ, ਫੋਰ ਬਾਈ ਫੋਰ ਆ ਬਾਈ। ਠੀਕ ਹੈ, ਅੰਦਰੋਂ ਬਾਈ ਜਿਹੜਾ ਸਾਰਾ ਹੈਗਾ ਇਹਦਾ ਕੰਪਿਊਟਰ ਸਿਸਟਮ ਹੀ ਹੈ, ਦੇਖੋ। ਠੀਕ ਆ, ਇਹਦਾ ਬਾਈ ਸਾਹ ਵਾਲਾ ਵੀ ਅੱਡ ਲੱਗਿਆ ਹੋਇਆ, ਜਿਹੜਾ ਆ ਚੀਜ਼ ਆ ਨਾ, ਮਤਲਬ ਇਹ ਸਾਹ ਵਾਲਾ ਵੀ ਅੱਡ ਲੱਗਿਆ ਹੋਇਆ ਮਸ਼ੀਨ ਦਾ, ਕੱਲੀ ਮਸ਼ੀਨ ਦਾ। ਇਹ ਨਹੀਂ ਹੈਗਾ ਵੀ ਉਹਦਾ ਟਰੈਕਟਰ ਦਾ ਅੱਡ ਆ, ਇਹਦਾ ਅੱਡ। ਤੇ ਹੈ ਬਈ ਸਿਸਟਮ ਤਕੜਾ ਹੀ ਆ ਇਹ। ਤੇ ਇਹ ਬਈ ਚੌਰਸ ਬਣਾਉਂਦਾ, ਗੋਲ ਨਹੀਂ ਬਣਾਉਂਦਾ। ਦੇਖੋ ਵਿੱਚੋਂ ਕਿਵੇਂ ਮਸ਼ੀਨਾਂ ਲੱਗੀਆਂ ਹੋਈਆਂ। ਠੀਕ ਆ, ਸਾਰਾ ਪ੍ਰੈਸ਼ਰ ਤੇ ਆ ਬਈ। ਜਿਹੜੇ ਲੀਵਰ ਲੱਗੇ ਹੋਏ ਨੇ ਆਹ, ਠੀਕ ਆ, ਆਹ ਸੀਟ ਵਾਲੇ ਵੀ, ਜਿਹੜੀ ਪਿੱਛੇ ਗੱਠ, ਮਤਲਬ ਕਿ ਗੱਠ ਵਾਲਾ ਫਰੇਮ ਆ, ਇਹਨੂੰ ਥੱਲੇ ਕਰਨ ਵਾਸਤੇ ਵੀ ਆਹ ਹਨਾ ਆਹ ਚੀਜ਼ਾਂ ਲੱਗੀਆਂ ਹੋਈਆਂ ਨੇ, ਲਿਫਟ ਲਿਫਟ ਡਾਊਨ ਤੇ ਲਿਫਟ ਅਪ। ਠੀਕ ਆ, ਕਰੋ ਬਈ ਚੈੱਕ, ਤਾਮਾ ਜਾਮਾ ਵੱਡਾ ਹੀ ਆ। ਠੀਕ ਆ, ਬਾਕੀ ਪਿੱਛੇ ਵੀ ਦੋ ਦੋ ਟਾਇਰ ਦਿੱਤੇ ਹੋਇਆ ਬਾਈ। ਦੇਖੋ, ਤਕਨੀਕ ਨਹੀਂ ਪਤਾ ਬਾਈ ਕਿੱਥੋਂ ਦੀ ਆ ਇਹ, ਪਰ ਹੈ ਬਹੁਤ ਵੱਡਾ ਬਾਈ ਸਿਸਟਮ। ਪਰ ਚੱਲਦਾ ਤੁਹਾਨੂੰ ਦਿਖਾਵਾਂ ਵੀ ਕਿਵੇਂ ਚੱਲਦਾ, ਉਹ ਦਿਖਾਵਾਂਗੇ ਤੁਹਾਨੂੰ, ਦੇਖੀ ਚੱਲਿਓ।